ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਚੋਣਾਂ ਦਾ ਐਲਾਨ ਤੋਂ ਬਾਅਦ ਜਿਹੜਾ ਕਿ ਪਾਰਟੀਆਂ ਨੂੰ ਹੁਣ ਉਹ ਲੋਕ ਛੱਡਣ ਲੱਗੇ ਨੇ ਜਿਹੜੇ ਪਾਰਟੀਆਂ ਤੋਂ ਨਾਰਾਜ਼ ਚੱਲਦੇ ਆ ਰਹੇ ਸਨ। ਗੱਲ ਨਾਭਾ ਦੇ ਪਿੰਡ ਥੂਹੀ ਦੀ ਕਰਨ ਜਾ ਰਹੇ ਹਾਂ, ਜਿਹੜਾ ਕੱਟੜ ਪਿੰਡ ਅਕਾਲੀਆਂ ਦਾ ਮੰਨਿਆ ਜਾਂਦਾ ਸੀ। ਉੱਥੋਂ ਦੇ ਸਾਬਕਾ ਸਰਪੰਚ ਸ਼੍ਰੋਮਣੀ ਅਕਾਲੀ ਦਲ ਨੂੰ ਛੱਡਿਆ, ਜਿਨ੍ਹਾਂ ਲਵੇ ਵੱਡੇ ਅਹੁਦੇ ਰਹੇ ਨੇ, ਜਨਰਲ ਸਕੱਤਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪਟਿਆਲਾ ਜ਼ਿਲ੍ਹੇ ਦੇ, ਉਹ ਸਾਥੀਆਂ ਸਮੇਤ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੀ ਅਗਵਾਈ ਦੇ ਵਿੱਚ ਸ਼ਾਮਲ ਹੋਏ ਨੇ। ਕੀ ਗੁੱਸਾ ਸ਼੍ਰੋਮਣੀ ਅਕਾਲੀ ਦਲ ਤੇ, ਕੀ ਗੱਲਬਾਤ ਆ, ਉਹ ਅਸੀਂ ਤੁਹਾਨੂੰ ਦੱਸਾਂਗੇ, ਸਾਰੀ ਗੱਲਬਾਤ ਵੀ ਕਰਾਂਗੇ। ਥੂਹੀ ਪਿੰਡ ਕਿਸੇ ਟਾਈਮ ਅਕਾਲੀਆਂ ਦਾ ਗੜ੍ਹ ਮੰਨਿਆ ਜਾਂਦਾ ਸੀ, ਜਿੱਥੋਂ ਕਿ ਸਿਆਸਤ ਸ਼ੁਰੂ ਹੁੰਦੀ ਸੀ ਨਾਭੇ ਦੀ, ਨਾਭੇ ਦੀ ਸਿਆਸਤ ਸ਼ੁਰੂ ਹੁੰਦੀ ਸੀ, ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਸੀ, ਪਰ ਉੱਥੋਂ ਅੱਜ ਉਸ ਥੂਹੀ ਪਿੰਡ ਦੇ ਵਿੱਚੋਂ ਵੱਡਾ ਝਟਕਾ ਲੱਗਿਆ ਸ਼੍ਰੋਮਣੀ ਅਕਾਲੀ ਦਲ ਨੂੰ। ਕਰਮ ਸਿੰਘ ਜੋ ਕਿ ਸਾਬਕਾ ਸਰਪੰਚ ਨੇ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਸੀ ਅਕਾਲੀ ਦਲ ਨੂੰ, ਪਰ ਅੱਜ ਉਹ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੀਆਂ ਚੰਗੀਆਂ ਨੀਤੀਆਂ ਨੂੰ ਵੇਖ ਸ਼ਾਮਲ ਹੋਏ ਨੇ। ਕਰਮ ਸਿੰਘ, ਸਭ ਤੋਂ ਪਹਿਲਾਂ ਸਾਡਾ ਹੀ ਸਵਾਲ ਹੋਊਗਾ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਲੰਬਾ ਸਮਾਂ ਸੇਵਾ ਕੀਤੀ ਆ, ਪਰ ਅੱਜ ਅਕਾਲੀ ਦਲ ਨੂੰ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ।
ਹਾਂਜੀ ਹਾਂ, ਅਸੀਂ ਜੀ ਆਪਣੇ ਦੇਵਮਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ। ਇਹਨਾਂ ਦੀਆਂ ਜਿਹੜੀਆਂ ਉਪਲਬਧੀਆਂ ਨੇ, ਇਹਨੂੰ ਦੇਖ ਕੇ ਸਾਨੂੰ ਚੰਗਾ ਲੱਗਿਆ ਅਤੇ ਉਸ ਕਰਕੇ ਅਸੀਂ ਮਤਲਬ ਕਿ ਆਮ ਅਕਾਲੀ ਦਲ ਨੂੰ ਛੱਡ ਕੇ ਇੱਧਰ ਆਏ।
ਬਿਲਕੁਲ, ਜਿਹੜੇ ਹਲਕਾ ਇੰਚਾਰਜ ਨੇ ਉਹ ਵੀ ਕਿਸੇ ਵੇਲੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ, ਭਾਵੇਂ ਕਿ ਉਹ ਅੱਜ ਮੁੜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਹੋ ਗਏ। ਉਦੋਂ ਤੁਸੀਂ ਵੀ ਉਹਨਾਂ ਦਾ ਹਿੱਸਾ ਸੀ ਕਿ ਉਹਨਾਂ ਤੋਂ ਨਾਰਾਜ਼ਗੀ ਚੱਲਦੀ ਆ ਰਹੀ ਆ ਕੋਈ ਤੁਹਾਡੀ ਪ੍ਰਧਾਨਗੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਏ ਉਹਨਾਂ ਤੋਂ ਨਾਰਾਜ਼ਗੀ ਚੱਲਦੀ ਆ ਰਹੀ ਹੈ? ਨਾਰਾਜ਼ਗੀ ਕਿੱਥੇ ਕੁ ਝਲਕੀ ਆ ਤੁਹਾਡੇ, ਤੁਸੀਂ ਅਕਾਲੀ ਦਲ ਨੂੰ ਛੱਡਿਆ?
ਨਾਰਾਜ਼ਗੀ ਕੋਈ ਨਹੀਂ ਹੈਗੀ, ਆਪਾਂ ਨੂੰ ਤਾਂ ਦੇਵਮਾਨ ਜੀ ਦਾ ਆਪਣੇ ਕੰਮ ਵਧੀਆ ਲੱਗੇ ਜੀ, ਭਗਵੰਤ ਮਾਨ ਜੀ ਦਾ ਬਹੁਤ ਵਧੀਆ ਉਹ ਕਰ ਰਹੇ ਨੇ, ਇਸ ਕਰਕੇ ਅਸੀਂ ਮਤਲਬ ਕਿ ਇਹਨਾਂ ਦੀਆਂ ਉਪਲਬਧੀਆਂ ਨੂੰ ਦੇਖ ਕੇ ਇੱਧਰ ਸ਼ਾਮਲ ਹੋਏ।
ਬਿਲਕੁਲ, ਤੁਸੀਂ ਮੰਨੇ ਪਰਮੰਨੇ ਜਾਂਦੇ ਸੀ, ਤੁਹਾਡੇ ਬਿਨਾਂ ਪਿੰਡ ਦੇ ਵਿੱਚ ਤੁਸੀਂ ਵੀ ਇੱਕ ਥੰਮ ਸੀ ਅਕਾਲੀ ਦਲ ਦਾ। ਅੱਜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਹੋ। ਚੰਗੀਆਂ ਗੱਲਾਂ ਤੁਸੀਂ ਜਿਹੜੇ ਕੀਤੀਆਂ ਨੇ, ਸਾਨੂੰ ਵਧੀਆ ਕੰਮ ਲੱਗੇ ਨੇ ਆਮ ਆਦਮੀ ਪਾਰਟੀ ਦੇ। ਕੀ ਹਲਕਾ ਇੰਚਾਰਜ ਨਾਲ ਕੋਈ ਅੰਦਰੋਂ ਗਤੀ ਕੋਈ ਗੱਲਬਾਤ ਚੱਲ ਰਹੀ ਸੀ?
ਨਹੀਂ ਜੀ, ਕੋਈ ਗੱਲਬਾਤ ਨਹੀਂ। ਅਸੀਂ ਇਹਨਾਂ ਦੀਆਂ ਜਿਹੜੀਆਂ ਚੰਗਿਆਈਆਂ ਦੇਖ ਕੇ ਮਤਲਬ ਕਿ ਅਸੀਂ ਇੱਧਰਲੇ ਪਾਸੇ ਆਏ ਹਾਂ।
ਬਿਲਕੁਲ। ਕਿੰਨੇ ਪਰਿਵਾਰ ਨੇ ਜਿਹੜੇ ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ?
ਹਾਂ, ਪੰਦਰਾਂ ਵੀਹ, ਤਕਰੀਬਨ ਪੰਦਰਾਂ ਵੀਹ ਅੱਗੇ ਹੋਣੇ ਜੀ ਪਰਿਵਾਰ, ਉਹ ਛੱਡ ਕੇ ਸਾਰੇ ਆਪਣੇ ਨਾਲ ਸ਼ਾਮਲ ਹੋਏ ਨੇ ਜੀ। ਆਪਾਂ ਸ਼ੁਰੂ ਤੋਂ ਇਹਨਾਂ ਦੇ ਕੰਮਕਾਰ ਕਰਦੇ ਆ ਰਹੇ ਜੀ। ਇਹਨਾਂ ਨੇ ਵੀ ਮੈਨੂੰ ਸਾਥ ਦਿੱਤਾ ਬਹੁਤ, ਇਹਨਾਂ ਦਾ ਵੀ ਧੰਨਵਾਦ ਜਿਹੜੇ ਆਪਣੇ ਨਾਲ ਆਏ।
ਬਿਲਕੁਲ, ਪੰਦਰਾਂ ਤੋਂ ਵੀਹ ਪਰਿਵਾਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਵਿਧਾਇਕ ਸਾਹਿਬ, ਬਿਲਕੁਲ ਕਿਤੇ ਨਾ ਕਿਤੇ ਵਿਹੜਾ ਹੋਰ ਭਰਿਆ ਆਮ ਆਦਮੀ ਪਾਰਟੀ ਦਾ, ਬਲ ਮਿਲਿਆ ਤੁਹਾਨੂੰ ਅੱਜ। ਤੇ ਕਿ ਉਹ ਉਹ ਪਿੰਡ ਦੇ ਲੋਕ ਨੇ ਜਿਹੜੇ ਕੱਟੜ ਅਕਾਲੀ ਦਲ ਨਾਲ ਸੰਬੰਧਿਤ ਲੋਕ ਸੀ, ਟਕਸਾਲੀ ਲੋਕ ਸੀ, ਅੱਜ ਤੁਹਾਡੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ।
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਨੀਅਤ ਤੇ ਨੀਤੀ ਜਿਹੜੀ ਹੈ ਉਹਦਾ ਬਹੁਤ ਅਸਰ ਹੈ ਪੰਜਾਬ ਦੇ ਵਿੱਚ। ਜਿਸ ਤਰੀਕੇ ਨਾਲ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ, ਛੇ ਸੌ ਯੂਨਿਟ ਬਿਜਲੀ ਮੁਫਤ ਹੈ, ਸੱਠ ਹਜ਼ਾਰ ਤੋਂ ਉੱਪਰ ਨੌਕਰੀਆਂ ਮਿਲ ਗਈਆਂ, ਦਸ ਲੱਖ ਰੁਪਇਆ ਹਰੇਕ ਪਰਿਵਾਰ ਦਾ ਸਿਹਤ ਬੀਮਾ ਸ਼ੁਰੂ ਹੋ ਗਿਆ, ਪਿੰਡਾਂ ਦੇ ਵਿੱਚ ਸੜਕਾਂ ਬਣ ਰਹੀਆਂ ਨੇ, ਸਕੂਲ ਅੱਛੇ ਬਣ ਰਹੇ, ਹਸਪੀਟਲ ਬਣ ਰਹੇ ਆ। ਇਸ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਪਹਾੜਪੁਰ ਪੂਰੀ ਦੀ ਪੂਰੀ ਪੰਚਾਇਤ ਜਿਹੜੀ ਹੈ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਈ ਸੀਗੀ। ਅੱਜ ਸਰਦਾਰ ਕਰਮ ਸਿੰਘ ਜਿਹੜੇ ਕਿ ਮੁੱਢ ਨੇ ਥੂਹੀ ਪਿੰਡ ਤੋਂ ਅਕਾਲੀ ਦਲ ਦੇ, ਔਰ ਲੰਮਾ ਸਮਾਂ ਇਹਨਾਂ ਨੇ ਅਲੱਗ-ਅਲੱਗ ਅਹੁਦਿਆਂ ਤੇ ਰਹਿ ਕੇ ਕੰਮ ਵੀ ਕੀਤਾ, ਅੱਜ ਵੀ ਜਨਰਲ ਸਕੱਤਰ ਦੇ ਅਹੁਦੇ ਤੇ ਨੇ ਪਟਿਆਲਾ ਦਿਹਾਤੀ ਦੇ ਵਿੱਚ ਅਕਾਲੀ ਦਲ ਵੱਲੋਂ, ਪਰ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਆ। ਉਹਦਾ ਕਾਰਨ ਉਹਨਾਂ ਨੇ ਵੀ ਦੱਸਿਆ ਕਿ ਜਿਵੇਂ ਸਰਕਾਰ ਦੀ ਜਿਹੜੀ ਕਾਰਜਸ਼ੈਲੀ ਹੈ ਜੀ ਆਮ ਆਦਮੀ ਪਾਰਟੀ ਦੀ, ਉਹ ਬਹੁਤ ਹੀ ਬਾਕਮਾਲ ਹੈ। ਬੇਸ਼ੱਕ ਸੋਸ਼ਲ ਮੀਡੀਆ ਤੇ ਕੁਛ I T cell hire ਕਰਕੇ ਕੁਛ ਬੰਦਿਆਂ ਨੂੰ ਕਮੈਂਟੋ ਕਮੈਂਟੀ ਕਰਾਉਂਦੇ ਆ ਵੀ ਕੁਛ ਨਹੀਂ ਬਣਨਾ ਇਹਨਾਂ ਦਾ, ਕੁਛ ਨਹੀਂ ਬਣਨਾ, ਜਿਵੇਂ ਤਰਨ ਤਾਰਨ ਦੀ ਇਲੈਕਸ਼ਨ 'ਚ ਕਹਿੰਦੇ ਸੀ, ਜਿਵੇਂ ਪਹਿਲਾਂ ਉਪ ਚੋਣਾਂ 'ਚ ਕਹਿੰਦੇ ਸੀਗੇ, ਜਿਵੇਂ ਸਰਪੰਚੀਆਂ 'ਚ ਕਹਿੰਦੇ ਸੀਗੇ। ਪਰ ਆਮ ਆਦਮੀ ਪਾਰਟੀ ਨਾਲ ਪਿੰਡਾਂ ਦੇ ਲੋਕ ਜਿਨ੍ਹਾਂ ਦਾ ਛੇ ਸੌ ਯੂਨਿਟ ਬਿਜਲੀ ਮਾਫ ਹੈ ਜੀ, ਉਹਨਾਂ ਨੂੰ ਇਹ ਹੈ ਕਿ ਜੇ ਕਿਤੇ ਉੱਨੀ ਇੱਕੀ ਹੋ ਗਈ ਸਾਡਾ ਫੇਰ ਬਿੱਲ ਆਉਣਾ ਸ਼ੁਰੂ ਹੋ ਜਾਣਾ ਜੀ। ਅੱਜ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ। ਕਿਸਾਨ ਇਸ ਗੱਲ ਦੀ ਆਪ ਗਵਾਹੀ ਭਰਦੇ ਆ ਕਿ ਪਹਿਲਾਂ ਬਿਜਲੀ ਜਦੋਂ ਨਹੀਂ ਸੀ ਆਉਂਦੀ, ਰਾਤਾਂ ਨੂੰ ਜਾਗ ਜਾਗ ਕੇ ਜਿਹੜਾ ਪਹਿਰਾ ਦੇਣਾ ਪੈਂਦਾ ਸੀਗਾ ਜੀ। ਅੱਜ ਹੁਣ ਕਿਸਾਨ ਨੂੰ ਇਸ ਚੀਜ਼ ਦੀ ਪਰਵਾਹ ਨਹੀਂ, ਬਿਜਲੀ ਜਿਹੜੀ ਆ ਉਹ ਚੌਵੀ ਘੰਟੇ ਹਾਜ਼ਰ ਰਹਿੰਦੀ ਹੈ ਜੀ।
ਬਿਲਕੁਲ। ਸਾਬਕਾ ਸਰਪੰਚ ਵੱਲੋਂ ਤੁਹਾਡੇ ਨਾਲ ਕੋਈ ਕਮਿਟਮੈਂਟ ਤਾਂ ਨਹੀਂ ਕੀਤੀ ਕੋਈ ਪਾਰਟੀ ਦੇ ਵਿੱਚ ਕੋਈ ਟਿਕਟ ਨੂੰ ਲੈ ਕੇ, ਕੋਈ ਹੋਰ ਅਹੁਦੇ ਦੇ ਲਈ? ਕਿਉਂਕਿ ਜਦੋਂ ਕੋਈ ਬੰਦਾ ਪਾਰਟੀ ਛੱਡਦਾ ਕੋਈ ਨਾ ਕੋਈ ਉਮੀਦ ਜ਼ਰੂਰ ਹੁੰਦੀ ਆ ਵੀ ਉਸ ਪਾਰਟੀ ਦੇ ਵਿੱਚ ਮੈਨੂੰ ਕੋਈ ਨਾ ਕੋਈ ਪਦਵੀ ਮਿਲ ਸਕਦੀ ਆ।
ਦੇਖੋ, ਅੱਛੇ ਜਿਹੜੇ ਚਿਹਰੇ ਨੇ, ਅੱਛੇ ਲੋਕਾਂ ਦੀ ਹਮੇਸ਼ਾ ਹੀ ਪਾਰਟੀ ਨੂੰ ਲੋੜ ਰਹੀ ਹੈ। ਅੱਜ ਸ਼ਾਮਲ ਹੋਏ ਨੇ, ਅੱਜ ਤਾਂ ਇਹਨਾਂ ਦਾ ਮੂੰਹ ਮਿੱਠਾ ਕਮਾਂਡ ਵੱਲੋਂ ਆਊਗਾ, ਉਹ ਸਿਰ ਮੱਥੇ ਹੋਊਗਾ ਜੀ। ਜੇ ਇਹਨਾਂ ਨੂੰ ਵੀ ਪੁੱਛ ਲਾਂਗੇ ਕਿ ਇਹ ਕੀ ਚਾਹੁੰਦੇ ਨੇ। ਤੇ
ਮੈਨੂੰ ਲੱਗਦਾ ਵੀ ਬਲਾਕ ਸੰਮਤੀ ਦੀ ਚੋਣ ਤੁਸੀਂ ਲੜਾ ਸਕਦੇ ਹੋ ਤੁਹਾਡੀ ਪਾਰਟੀ, ਜਿਸ ਤਰ੍ਹਾਂ ਕਿ ਇਹਨਾਂ ਦਾ ਕੱਦ ਵੀ ਬਹੁਤ ਉਹਨਾਂ ਚਾਰ ਪੰਜ ਪਿੰਡਾਂ 'ਚ ਵਧੀਆ ਲੱਗਦਾ।
ਦੇਖੋ, ਪਹਿਲੀ ਗੱਲ ਤਾਂ ਇਹ ਇਹਨਾਂ ਤੇ ਡਿਪੈਂਡ ਕਰਦਾ ਕਿ ਇਹਨਾਂ ਦੇ ਕੀ ਵਿਚਾਰ ਨੇ, ਇਹ ਕੀ ਚਾਹੁੰਦੇ ਨੇ, ਸੰਗਤ ਕੀ ਚਾਹੁੰਦੀ ਹੈ। ਸਾਡੇ ਪਿੰਡ ਦੇ ਜਗਦੇਵ ਜੀ ਨੇ, ਕੁਲਦੀਪ ਜੀ ਖੜ੍ਹੇ ਨੇ, ਗੱਗੀ ਜੀ ਖੜ੍ਹੇ ਨੇ, ਅਮਰੀਕ ਜੀ ਖੜ੍ਹੇ ਨੇ, ਠੀਕ ਹੈ ਨਾ ਜੀ। ਸਾਰੇ ਸਾਡੇ ਭਰਾ ਜਿਹੜੇ ਆ ਥੂਹੀ ਪਿੰਡ ਤੋਂ, ਸਾਡੀ ਪੁਰਾਣੀ ਟੀਮ ਜਿਹੜੀ ਹੈ, ਅਸੀਂ ਰਾਏ ਕਰਕੇ ਸਾਰੇ, ਤੇ ਜੇ ਇਹਨਾਂ ਦਾ ਮਨ ਕੋਈ ਹੈਗਾ ਤਾਂ ਉੱਤੇ ਵਿਚਾਰ ਕੀਤੀ ਜਾ ਸਕਦੀ ਹੈ ਜੀ।
ਬਿਲਕੁਲ। ਇਹ ਸੀਟ ਰਿਜ਼ਰਵ ਆ, ਜਨਰਲ ਆ, ਜੈਸੀ ਆ, ਜਿਹੜੀ ਜਿੱਥੋਂ ਇਹ ਇਹਨਾਂ ਦਾ ਪਿੰਡ ਪੈਂਦਾ
ਕਿਹੜੀ ਵਾਲੀ ਜੀ? ਥੂਹੀ ਵਾਲੀ ਜਿਹੜੀ ਜਰਨਲ ਹੈ ਜੀ। ਜੀ ਜੀ ਲੜ ਸਕਦੇ ਨੇ ਜੀ, ਪਰ ਪਾਰਟੀ ਦੇ ਦੇਖੋ ਅਸੀਂ ਨਾ, ਸਾਡਾ ਕੀ ਸਿਸਟਮ ਹੈ ਜੀ, ਫਾਰਮ ਜਾਂਦੇ ਆ, ਉਹਦਾ ਸਰਵੇ ਹੁੰਦਾ, ਉਹਦੀ ਡਿਟੇਲ ਜਾਂਦੀ ਆ, ਫਿਰ ਉੱਪਰ ਡਿਸਕਸ਼ਨ ਹੁੰਦੀ ਆ, ਉਸ ਤੋਂ ਬਾਅਦ ਫਿਰ ਫਾਈਨਲ ਜਿਹੜਾ ਫੈਸਲਾ ਕੀਤਾ ਜਾਂਦਾ।
ਜਨਰਲ ਆ, ਤੇ ਲੜ ਸਕਦੇ ਨੇ।
ਤੇ ਪਰ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਜਿਵੇਂ ਤੁਸੀਂ ਕਿਹਾ ਕਿ ਇਹਨਾਂ ਦਾ ਬਹੁਤ ਅੱਛਾ ਕੱਦ ਹੈ, ਬੜੇ ਇਮਾਨਦਾਰ ਨੇ, ਬਹੁਤ ਵੈਲ ਸੈਟਲਡ ਨੇ, ਬੜੇ ਸਬਰ ਸੰਤੋਖ ਵਾਲੇ ਨੇ, ਇੰਨੀ ਦੇਰ ਇੱਕੋ ਪਾਰਟੀ ਦੇ ਵਿੱਚ ਰਹੇ ਨੇ। ਅਗਰ ਉਹ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਆ ਰਹੇ ਆ ਤਾਂ ਇਹਦਾ ਮਤਲਬ ਇਹ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਵਾਕਈ ਉਹ ਦੋ ਹਜ਼ਾਰ ਸਤਾਈ ਦਾ ਪਲੇਟਫਾਰਮ ਜਿਹੜਾ ਤਿਆਰ ਹੋ ਚੁੱਕਿਆ, ਸਰਕਾਰ ਨੇ ਦੁਬਾਰਾ ਰਿਪੀਟ ਹੋਣਾ ਹੀ ਹੋਣਾ ਜੀ। ਤੇ ਹੁਣ ਇਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਅਕਾਲੀ ਦਲ ਦੇ ਵਿੱਚ ਸਮਾਂ ਖਰਾਬ ਕਰਕੇ ਕੋਈ ਫਾਇਦਾ ਨਹੀਂ, ਆਪਾਂ ਆਪਣੇ ਪਿੰਡ ਦਾ ਵਿਕਾਸ ਚਾਹੁੰਦੇ ਹਾਂ, ਆਪਾਂ ਆਪਣੇ ਇਲਾਕੇ ਦਾ ਵਿਕਾਸ ਚਾਹੁੰਦੇ ਹਾਂ, ਤਾਂ ਇਸ ਕਰਕੇ ਨਾਲ ਜੁੜ ਰਹੇ ਨੇ ਜੀ।
ਆ ਬਿਲਕੁਲ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਕੋਈ ਬੀਜੇਪੀ ਛੱਡ ਕੇ ਅਕਾਲੀ ਦਲ 'ਚ ਸ਼ਾਮਲ ਹੋ ਰਿਹਾ, ਕੋਈ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਿਹਾ, ਕੋਈ ਕਾਂਗਰਸ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋ ਰਿਹਾ, ਕੋਈ ਆਪ ਛੱਡ ਕੇ ਹੋਰ ਪਾਰਟੀਆਂ 'ਚ ਸ਼ਾਮਲ ਹੋ ਰਹੇ ਨੇ। ਪਰ ਚੋਣਾਂ ਦੇ ਨਤੀਜੇ ਨੇ ਮਾਨ ਨੇ ਜਿੱਥੇ ਦੇਵ ਮਾਨ ਨੇ ਗੱਲ ਆਖੀ ਆ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਵਿੱਢ ਆ ਉਹ ਵਿੱਢ ਦਿੱਤਾ, ਕਹਿੰਦੇ ਸਰਕਾਰ ਰਿਪੀਟ ਹੋਵੇਗੀ। ਨਾਭਾ ਤੋਂ ਹਰਮੀਤ ਸਿੰਘ ਮਾਨ।